ਕਿ ਜਦੋਂ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ, ਉਹ ਤੇ ਡਿਸਕੌਂਟ ਆ ਜਿਹੜਾ ਜਿੰਨਾ ਤੁਸੀਂ ਕਹੋਗੇ ਉਨਾ ਦੇ ਦਾਂਗੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਬਾਕੀ
ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਨੇ? ਅੱਜ ਆਪਾਂ ਪਹੁੰਚੇ ਬਰਨਾਲਾ ਮੰਡੀ ਟਰੈਕਟਰ ਤੇ, ਤੇ ਬਾਕੀ ਤੁਹਾਨੂੰ ਦੱਸਾਂਗੇ ਟਰੈਕਟਰਾਂ ਦੇ ਮਾਡਲ, ਰੇਟ ਤੇ ਬਾਈ ਨਾਲ ਮਿਲਾਉਣੇ ਆ ਅਮਰੀਕ ਭੈਣੀ ਅਸਾਂ ਨਾਲ। ਬਾਕੀ ਤੁਸੀਂ ਜਾਣਦੇ ਹੋ ਬਾਈ ਨੂੰ। ਬਾਈ ਨੇ ਕੰਮ ਸ਼ੁਰੂ ਕਰਿਆ ਸੇਲ ਪਰਚੇਜ ਦਾ, ਟਰੈਕਟਰ ਦਾ, ਟਰਾਲੀ ਦਾ ਤੇ ਹੋਰ ਵੀ ਖੇਤੀਬਾੜੀ ਦੇ ਜਿਹੜੇ ਸੰਦ ਹੁੰਦੇ ਨੇ, ਜਾਇਜ਼ ਰੇਟ ਤੇ ਦੇਣਗੇ। ਤੇ ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੈ?
ਹਾਂਜੀ ਵੀਰੇ ਠੀਕ ਹੈ, ਦੱਸੋ ਜੀ।
ਤੇ ਬਾਈ ਆਪਣੇ ਕੋਲੇ ਪੰਜ ਛੇ ਸੰਦ ਨੇਗੇ ਖੇਤੀਬਾੜੀ ਦੇ, ਜਿਵੇਂ ਟਰੈਕਟਰ ਨੇ ਆਪਣੇ ਕੋਲੇ ਚਾਰ, ਦੋ ਟਰਾਲੀਆਂ ਨੇਗੀਆਂ।
ਜੀ ਜੀ
ਇੱਕ ਟਰਾਲੀ ਨਵੇਂ ਮਾਡਲ ਦੀ ਹੈ ਗਿਆਰਾਂ ਸਾਢੇ ਛੇ ਦੇ ਵਿੱਚ, ਡਬਲ ਟਾਇਰ ਹੈ, ਇੱਕ ਗਿਆਰਾਂ ਛੇ ਦੇ ਵਿੱਚ ਹੈ, ਠੀਕ ਹੈ, ਜਾਲ ਲੱਗਿਆ।
ਜੀ ਜੀ
ਤੇ ਬਾਕੀ ਐਸ ਟਰੈਕਟਰ ਆ ਦੋ ਸੱਤ ਸੌ ਪੈਂਤੀ ਹੈ ਤੇ ਇੱਕ ਅੱਠ ਸੌ ਪਚਵੰਜਾ ਹੈ।
ਜੀ
ਰੇਟ ਸਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਇਹ ਇੱਕ ਮੰਡੀ ਦੇ ਰੇਟ ਜਿਵੇਂ ਲਿਖੇ ਹੁੰਦੇ ਨੇ ਉਵੇਂ ਰੇਟ ਲਿਖੇ ਹੋਏ ਨੇ, ਮੌਕੇ ਤੇ ਰੇਟ ਆ ਜਿਹੜਾ ਉਹਦੇ ਵਿੱਚ ਡਿਸਕਾਊਂਟ ਹੋ ਜਾਊਗਾ।
ਜੀ ਜੀ। ਇੱਕ ਇੱਕ ਗੱਲ ਹੋਰ ਜੀ, ਰੇਟ ਤੋਂ ਪਹਿਲਾਂ ਜੇ ਕਿਸੇ ਨੂੰ ਚਾਹੀਦੇ ਹੋਣ ਟਰੈਕਟਰ ਹੋਰ ਮਾਡਲ, ਮਤਲਬ ਕਿ ਜਿਹੜੇ ਤੁਹਾਡੇ ਕੋਲ ਹੈਗੇ ਨੇ ਹੈਗੇ ਨੇ, ਕੋਈ ਹੋਰ ਵੀ ਚਾਹੀਦਾ ਹੋਵੇ ਤਾਂ?
ਜੇ ਹੋਰ ਚਾਹੀਦਾ ਤਾਂ ਵੀ ਕੰਟੈਕਟ ਕਰ ਲਿਓ, ਜੇ ਇਹਨਾਂ ਚੋਂ ਖਰੀਦਣਾ ਤਾਂ ਤਾਂ ਕਰਨਾ ਹੀ ਕਰਨਾ ਹੈ। ਜੇ ਇਕੱਲੇ ਤਾਂ ਤੁਸੀਂ ਸੰਦ ਵੇਚਣੇ ਹੀ ਨੇ ਬਈ ਤਾਂ ਵੀ ਪੰਜ ਸੱਤ ਫੋਟੋਆਂ ਪਾ ਦਿਓ ਹਨਾ, ਆਪਣਾ ਕੰਟੈਕਟ ਕਰ ਲਿਓ, ਆਪਾਂ ਖਰੀਦ ਲਾਂਗੇ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ। ਸਭ ਤੋਂ ਪਹਿਲਾਂ ਕਿਹੜਾ ਟਰੈਕਟਰ ਹੈ ਜੀ?
ਇਹ ਹੈਗਾ ਸਵਰਾਜ ਸੱਤ ਸੌ ਪੈਂਤੀ ਐਫ ਟਰੈਕਟਰ ਹੈ ਜੀ, ਚੁਰਾਨਵੇਂ ਮਾਡਲ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਬਾਡੀ ਲਾਈਨ ਦਿਖਾ ਦੇ, ਪੂਰਾ ਸਾਫ਼ ਹੈ।
ਲਓ ਜੀ, ਬਾਕੀ ਕਰਦੇ ਇੰਜਨ ਦੇ ਵਿੱਚ ਆ ਗਿਆ।
ਕਲੌਸ ਜਦੋਂ ਤੁਹਾਡੀ ਕੋਈ ਵੀਡੀਓ ਦੇਖ ਕੇ ਆਊਗਾ ਉਹ ਤੇ ਡਿਸਕਾਊਂਟ ਹੈ ਜਿਹੜਾ ਜਿੰਨਾ ਤੁਸੀਂ ਕਹੋਗੇ ਉਨਾ ਦੇ ਦਾਂਗੇ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਬਾਕੀ ਬਾਡੀ ਲਾਈਨ ਦਾ ਜਿਵੇਂ ਤੁਹਾਨੂੰ ਦੱਸਿਆ ਹੈ, ਕਾਪੀ ਕਾਗਜ਼ ਦਾ, ਇੰਜਨ ਗੇਅਰ ਦਾ, ਟਰੈਕਟਰ ਦੀ ਫੁੱਲ ਤਸੱਲੀ ਹੈ
ਲਓ ਜੀ ਸੱਜਣੋ, ਬਾਕੀ ਤੁਸੀਂ ਬਾਈ ਨੂੰ ਸਾਰੇ ਜਾਣਦੇ ਹੋ। ਬਾਈ ਨੇ ਨਵਾਂ ਨਵਾਂ ਕੰਮ ਸ਼ੁਰੂ ਕਰਿਆ, ਸਿਰਫ ਦੋ ਜਾਂ ਤਿੰਨ ਹਜ਼ਾਰ ਦੇ ਮਾਰਜਨ ਦੇ ਨਾਲ ਹੀ ਟਰੈਕਟਰ ਬਾਈ ਦੇ ਦੂ। ਖਰੀਦਣਾ ਕਰਨਾ ਖਰਚਾ ਜਿਹੜਾ ਪੈਂਦਾ ਤੁਹਾਨੂੰ ਪਤਾ ਹੀ ਆ, ਕਿਤੇ ਜਾਣ ਦੀ ਲੋੜ ਨਹੀਂ, ਬਾਈ ਕੋਲੇ ਆ ਜਾਓ। ਜਿਹੜਾ ਮਰਜ਼ੀ ਟਰੈਕਟਰ, ਜਿਹੜੇ ਪੰਜ ਛੇ ਹੈਗੇ ਨੇ ਇਹ ਤੁਹਾਨੂੰ ਅੱਜ ਦਿਖਾ ਦੇਣੇ ਆ। ਬਾਕੀ ਜੇ ਹੋਰ ਵੀ ਲੈਣਾ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਤੁਸੀਂ ਐਂ ਦੇਖ ਲਓ ਵੀ ਜਿਹੜੇ ਹਿਸਾਬ ਨਾਲ ਚੁਰਾਨਵੇਂ ਮਾਡਲ ਆ, ਕਿੰਨਾ ਸੁੱਕਾ ਤੇ ਸਾਫ਼ ਸੁਥਰਾ ਟਰੈਕਟਰ ਪਿਆ। ਤੇ ਬਾਕੀ ਬਾਈ ਜੀ ਹੋਰ ਕੀ ਆ, ਟਰਾਲੀ ਆ?
ਬਿਲਕੁਲ। ਬਾਕੀ ਜਿਵੇਂ ਯਾਰ ਅਸੈਸਰੀ ਆਉਂਦੀ ਆ ਹਨਾ, ਆਪਾਂ ਉਵੇਂ ਹੀ ਦੇਵਾਂਗੇ ਨਾਲ, ਇਹ ਨਹੀਂ ਹੈਗਾ ਵੀ ਕੋਈ ਕੁਛ ਨਹੀਂ ਲਾਉਣਾ ਹੈਗਾ ਹਨਾ, ਠੀਕ ਹੈ।
ਅੱਛਾ, ਲਾਉਣਾ ਕਰਨਾ ਕੁਛ ਨਹੀਂ। ਲਓ ਲਓ ਜੀ,
ਜਿੰਨੀ ਕੁ ਗੱਲ ਹੋਊ, ਜੇ ਰੰਗ ਕੀਤਾ ਤਾਂ ਰੰਗ ਕਹਿ ਕੇ ਦੇਣਾ, ਜੇ ਨਹੀਂ ਕੀਤਾ ਤਾਂ ਨਹੀਂ ਕੀਤਾ, ਠੀਕ ਹੈ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਆ ਟਰਾਲੀ ਆ ਗਿਆਰਾਂ ਛੇ ਦੇ ਵਿੱਚ ਆ, ਹੈਵੀ ਡਿਊਟੀ ਦੇ ਵਿੱਚ ਆ ਪੂਰੀ, ਇਹ ਪੂਰੀ ਨਰੋਈ ਹੈ, ਜੇ ਕਿਸੇ ਭਰਾ ਨੇ ਘਰੇ ਰੱਖਣੀ ਆ ਹਨਾ ਤਾਂ ਪੂਰੀ ਘੈਂਟ ਹੈ, ਟਾਇਰ ਪੂਰੇ ਘੈਂਟ ਟਾਇਰ ਨੇਗੇ ਇਹਦੇ, ਠੀਕ ਹੈ, ਇੱਕ ਹਜ਼ਾਰ ਵੀਹ ਵਾਲੇ ਟਾਇਰ ਨੇ।
ਲਓ ਜੀ, ਠੀਕ ਹੈ ਜੀ, ਪੂਰਾ। ਹਾਂ ਵੀਰੇ, ਹੈਵੀ ਲੋਹਾ ਲੱਗੇ। ਲਓ ਟਾਇਰ ਟੂਰ ਬਹੁਤ ਚੰਗੇ। ਠੀਕ ਹੈ, ਠੀਕ ਹੈ ਜੀ। ਬਾਕੀ ਬਈ ਇਹ ਪੁਰਾਣੇ ਲੋਹੇ ਦੀ ਬਣੀ ਹੋਈ ਆ, ਵਧੀਆ ਹਨਾ।
ਤੇ ਬਾਕੀ ਜਾਲ, ਹਾਂ ਜਾਲ ਆ ਜਿਹੜਾ ਇਹ ਨਵਾਂ ਬਣਿਆ ਹੋਇਆ ਐਤਕੀ, ਜਮਾ ਨਵਾਂ ਲੱਗਿਆ ਹੋਇਆ ਹੈਗਾ।
ਅੱਛਾ, ਵਿੱਚ ਹੀ ਜਾਲ ਦਿਓਗੇ?
ਵਿੱਚ ਹੀ ਜਾਲ, ਵਿੱਚ ਹੀ ਜਾਲ, ਲਿਫਟ ਵਾਲੀ ਟਰਾਲੀ ਹੈ ਇਹ, ਬੈੱਡ ਹੈਗਾ ਇਹਦਾ ਤੇ ਡਾਲਾ ਹੈਗਾ।
ਹਾਂਜੀ। ਇਹ ਗਿਆਰਾਂ ਸਾਢੇ ਛੇ ਹੈ ਜੀ।
ਗਿਆਰਾਂ ਛੇ ਦੇ ਵਿੱਚ, ਕੀਮਤ ਇਹਦੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ।
ਠੀਕ ਹੈ ਜੀ, ਗਿਆਰਾਂ ਛੇ। ਲਓ ਜੀ ਸੱਜਣੋ, ਟਰਾਲੀ ਆ ਜਿਹੜੀ ਬਾਹਲੇ ਚੰਗੇ ਲੋਹੇ ਦੀ ਬਣੀ ਹੋਈ ਆ ਤੇ ਕੀਮਤ ਵੀ ਬਹੁਤ ਜਾਇਜ਼ ਰੱਖੀ ਆ ਬਾਈ ਨੇ।
ਹਾਂ,
ਕੀਮਤ ਕਿੰਨੀ ਹੈ ਜੀ ਬਈ? ਸਿਰਫ ਇੱਕ ਲੱਖ ਤੇ ਪੈਂਤੀ ਹਜ਼ਾਰ, ਬਾਕੀ ਮੌਕੇ ਤੇ ਜੀ ਹੋ ਜਾਂਦਾ।
ਇੱਕ ਲੱਖ ਤੇ ਪੈਂਤੀ ਹਜ਼ਾਰ ਹੋ ਜੂ, ਹੋ ਜੂ ਰੇਟ।
ਠੀਕ ਹੈ ਜੀ,
ਆਹ ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਤਿੰਨ ਮਾਡਲ, ਇਹ ਵੀ ਕਿਰਲੋਸਕਰ ਦੇ ਇੰਜਨ ਦੇ ਵਿੱਚ ਹੈਗਾ
ਠੀਕ ਹੈ ਜੀ। ਇੱਕ ਵਾਰ ਦਿਖਾ ਦਈਏ ਜੀ, ਕਿਰਲੋਸਕਰ ਆਹ ਲਿਖਿਆ ਪਿਆ।
ਬਿਲਕੁਲ।
ਤੇ ਬਾਡੀ ਦਾ ਪੂਰਾ ਸਾਫ਼ ਹੈ, ਰੰਗ ਦੇਖ ਸਕਦੇ ਹੋ ਟਰੈਕਟਰ ਦਾ, ਪੂਰਾ ਨਵੇਂ ਟਰੈਕਟਰ ਵਾਂਗੂ ਪਿਆ ਹੈਗਾ। ਬਾਡੀ ਦੇ ਰੰਗ ਦੇਖੋ ਕਿੰਨਾ ਇਹਦੇ ਸ਼ੋ ਜਿਵੇਂ ਬਈ ਟੈਂਕੀ ਦੇ ਰੰਗ ਪਿਆ ਨਾ, ਉਵੇਂ ਹੀ ਪਈ ਆ ਨਵੀਂ ਜਮਾ।
ਠੀਕ ਹੈ। ਜਿਹੜੀ ਇਹਦੀ ਸ਼ੋਅ ਦੀ ਗੱਲ ਕਰੀਏ, ਸ਼ੋਅ ਜਮਾ ਨਵੀਂ। ਠੀਕ ਹੈ ਜੀ।
ਆਹ ਸ਼ੋ ਟੈਂਕੀ ਦਾ ਰੰਗ ਦੇਖ ਸਕਦੇ ਆ ਬਿਲਕੁਲ।
ਬਾਈ ਤੁਸੀਂ ਇੱਥੋਂ ਨੋਟ ਕਰ, ਬਾਈ ਦੀ ਗੱਲ ਬਚਾ ਲਿਆ, ਇੱਥੋਂ ਗੱਲ ਨੋਟ ਕਰ ਸਕਦੇ ਹੋ, ਜਿਹੜਾ ਬੰਦਾ ਹੁੰਦਾ ਵਪਾਰੀ ਹੰਡਿਆ ਹੋਇਆ, ਉਹ ਸ਼ੋਅ ਲਾ ਕੇ ਲਿਆਉਂਦਾ ਹੁੰਦਾ ਪਹਿਲੀ ਗੱਲ।
ਬਾਕੀ ਯਾਰ ਮੰਨ ਵੀ ਅੱਜ ਇਹਦੀ ਸ਼ੋਅ ਕੱਸ ਕੇ ਹੈ ਨਾ, ਜਦੋਂ ਕੋਈ ਫੋਟੋ ਮੰਗਾਊ ਭਰਾ, ਆਪਾਂ ਨੂੰ ਸ਼ੋਅ ਨਾਲ ਹੀ ਫੋਟੋ ਪਾਵਾਂਗੇ, ਠੀਕ ਹੈ, ਸ਼ੋਅ ਕੱਸ ਦਾਂਗੇ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਟਰੈਕਟਰ ਪੰਜਾਬ ਨੰਬਰ ਹੈਗਾ, ਠੀਕ ਹੈ। ਇੰਜਨ ਗੇਅਰ ਦੀ ਇਹਦੀ ਟਰੈਕਟਰ ਦੀ ਫੁੱਲ ਤਸੱਲੀ ਹੈ, ਗਿਆਰਾਂ ਹਾਲ ਪਾ ਕੇ ਭਾਵੇਂ ਦੁਪਹਿਰੇ ਵਾਹ ਕੇ ਲੈ ਜਾਓ, ਠੀਕ ਹੈ, ਪੂਰੀ ਤਸੱਲੀ ਹੈ, ਮਤਲਬ ਹੀ ਨਹੀਂ ਬਾਈ ਯਾਰ।
ਹਾਂਜੀ, ਠੀਕ ਹੈ ਜੀ। ਅੱਛਾ, ਗਰਮ ਗੁਰਮ ਕੁਛ ਨਹੀਂ?
ਬਾਕੀ ਰੇਟ ਜਿਹੜਾ ਰੱਖਿਆ ਹੈ ਦੋ ਲੱਖ ਤੇ ਅਠਾਹਠ ਹਜ਼ਾਰ ਹੈ, ਰੇਟ ਮੌਕੇ ਤੇ ਹੋ ਜੂ ਕਿਉਂਕਿ ਮੰਡੀ ਕਰਕੇ ਰੇਟ ਜਿਹੜਾ ਭਰਿਆ ਹੋਇਆ ਬਾਈ, ਠੀਕ ਹੈ ਬਾਈ।
ਠੀਕ, ਠੀਕ ਹੈ ਜੀ। ਲਓ ਜੀ, ਡੰਡਾ ਡੁੰਡਾ ਡਰਾਵਲ ਦਿਓਗੇ ਬਾਈ ਨਾਲ?
ਜਿਵੇਂ ਅਸੈਂਸਰੀ ਹੁੰਦੀ ਆ ਨਾਲ ਸਾਰੀ ਮਿਲੂਗੀ, ਠੀਕ ਹੈ, ਜਿਹੜਾ ਜਿਹੜੀ ਚੀਜ਼ ਨਾਲ ਹੈਗੀ ਆ ਤਾਂ ਨਾਲ ਹੀ ਮਿਲੂਗੀ, ਠੀਕ ਹੈ।
ਲਓ ਜੀ, ਦਿਖਾ ਦਿੰਦੇ ਆ ਬਾਈ, ਜ਼ਿਆਦਾਤਰ ਡੰਡੇ ਡਰਾਵਲ ਜਿਹੜੇ ਮਿਲਦੇ ਨਹੀਂ। ਲਓ ਜੀ, ਆਹ ਦੇਖ ਲਓ, ਇਹ ਵੀ ਪੰਜਾਬ ਨੰਬਰ ਹੈ ਜੀ।
ਇਹ ਸਾਰਾ ਸਮਾਨ ਨਾਲ ਹੀ ਹੈ, ਪੰਜਾਬ ਨੰਬਰ। ਬਾਕੀ ਟਾਇਰ ਦਿਖਾ ਦੇ, ਐਮ ਆਰ ਐਫ ਦੇ ਟਾਇਰ ਨੇ ਪਚਵੰਜਾ ਪੈਸਿਆਂ ਦੇ ਘੱਟੋ ਘੱਟ।
ਠੀਕ ਹੈ ਜੀ। ਲਓ ਜੀ, ਐਮ ਆਰ ਐਫ ਦੇ ਟਾਇਰ ਨੇ ਤੇ ਤੇਰਾਂ ਛੇ ਅਠਾਈ ਚ ਟਾਇਰ ਨੇ ਤੇ ਬੈਟਰੀ ਬੂਟਰੀ ਬਾਈ ਵਧੀਆ ਪਈ ਆ।
ਹਾਂ ਬਿਲਕੁਲ ਬਿਲਕੁਲ, ਸੈਲਫ ਸਟਾਰਟ ਹੈ ਨਾ, ਜਮਾ ਓਕੇ ਹੈਗਾ।
ਲੋ ਬਾਈ, ਸ਼ੋਅ ਸਾਹਿਬ ਬਾਈ ਕਹਿੰਦਾ ਨਾਲ ਦੀ ਪਈ ਆ ਜਿਵੇਂ ਆਉਂਦੀ ਆ।
ਹੂੰ ਇੱਕ ਆਇਆ ਇੱਕ ਟਰੈਕਟਰ ਤੁਹਾਨੂੰ ਹੋਰ ਦਿਖਾਉਣਾ ਉਧਰ, ਜੇ ਕਿਸੇ ਭਰਾ ਨੇ ਕੱਖ ਢੋਣ ਨੂੰ ਲੈਣਾ ਹਨਾ, ਆਪਣੇ ਕੋਲ ਐਸਾ ਟਰੈਕਟਰ ਹੈਗਾ,
ਲੋ ਜੀ ਬਾਈ, ਕਿਸੇ ਨੇ ਕੱਖ ਕੰਡੇ ਨੂੰ ਲੈਣਾ ਜਾਂ ਆਪਣੇ ਮਾੜੇ ਮੋਟੇ ਕੰਮ ਨੂੰ ਹੋਰ ਟਰਾਲੀ ਟਰੂਲੀ ਨੂੰ ਚੱਲ ਜਾਂਦਾ।
ਇਹ ਤੇ ਮਰਵਾ ਦੇ ਨਿਗਾ।
ਲੋ ਜੀ,
ਆਹ ਦਿਖਾ ਦੇ ਟਰੈਕਟਰ, ਇਹ ਟਰੈਕਟਰ ਹੈਗਾ ਜੀ ਨੱਬੇ ਮਾਡਲ
ਅੱਛਾ, ਨੱਬੇ ਮਾਡਲ ਆ ਜੀ। ਇਹ ਵੀ ਪੰਜਾਬ ਨੰਬਰ ਆ?
ਤੇ ਹੈ, ਪੰਜਾਬ ਨੰਬਰ ਹੈਗਾ, ਚੰਗਾ ਟਰੈਕਟਰ ਹੈ।
ਪੰਜਾਬ ਆ ਜੀ। ਹਾਂਜੀ,
ਸ਼ੋਸ਼ਾ ਦਿਖਾ ਦੇ, ਜੇ ਕਿਸੇ ਭਰਾ ਨੇ ਹਨਾ ਕੱਖ ਕੁੱਖ ਢੋਣ ਨੂੰ ਲੈਣਾਗਾ ਤਾਂ ਆਪਣੇ ਨਾਲ ਕਰ ਲਿਓ ਸੰਪਰਕ।
ਠੀਕ ਹੈ ਜੀ।
ਤੇ ਟਾਇਰ ਜੇਕੇ ਦੇ ਟਾਇਰ ਨੇ ਬਈ ਹਨਾ, ਪੱਕੇ ਟਾਇਰ ਹੈ ਬਿਲਕੁਲ।
ਅੱਛਾ, ਟਾਇਰ ਬਹੁਤ ਚੰਗੇ ਪਏ ਨੇ ਬਾਈ, ਪੱਕੇ ਟਾਇਰ ਨੇ ਤੇ ਪਏ ਵੀ ਬਹੁਤ ਨੇ।
ਬਾਕੀ ਤੁਹਾਨੂੰ ਪਿੱਛੋਂ ਦਿਖਾ ਦੇ ਬਾਈਆਂ ਨੂੰ ਹਨਾ। ਇਹ ਟਰੈਕਟਰ ਦੀ ਕੀਮਤ ਜਿਹੜੀ ਰੱਖੀ ਹੈ ਸਿਰਫ ਬਾਨਵੇਂ ਹਜ਼ਾਰ ਰੁਪਏ। ਰੇਟ ਮੈਂ ਤੁਹਾਨੂੰ ਦੱਸਿਆ ਵੀ ਸਾਰਾ ਇਹ ਮੰਡੀ ਦਾ ਰੇਟ ਹੈਗਾ।
ਬਾਨਵੇਂ ਹਜ਼ਾਰ ਦਾ ਸਿਰਫ ਬਾਈ।
ਰੇਟ ਦੇ ਵਿੱਚ ਜਿੰਨੇ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ ਹਨਾ, ਤੁਸੀਂ ਜਿੰਨਾ ਡਿਸਕਾਊਂਟ ਕਹੋਗੇ ਆਪਾਂ ਟਰੈਕਟਰ ਦੇ ਵਿੱਚ ਡਿਸਕਾਊਂਟ ਦੇ ਦਾਂਗੇ, ਵੀਡੀਓ ਦੇਖ ਕੇ ਆ ਜੀ।
ਹਾਂਜੀ। ਲਓ ਜੀ ਸੱਜਣੋ, ਖੁੱਲੀ ਆਫਰ ਆ, ਜਿੰਨਾ ਡਿਸਕਾਊਂਟ ਕਹੋਗੇ ਉਨਾ ਹੋ ਜੂ। ਤੇ ਇੰਨੇ ਰੁਪਈਆਂ ਦਾ ਤਾਂ ਮੋਟਰਸਾਈਕਲ ਨਹੀਂ ਆਉਂਦਾ। ਨੱਬੇ ਹਜ਼ਾਰ ਬਾਈ ਨੇ ਕੀਮਤ ਰੱਖੀ, ਆਪਾਂ ਮੌਕੇ ਤੇ ਕਰਵਾ ਦਿਆਂਗੇ। ਤੇ ਬਾਕੀ ਬਾਈ ਕੋਲੇ ਹੋਰ ਵੀ ਟਰੈਕਟਰ ਨੇ ਤੇ ਉਹ ਵੀ ਦਿਖਾਉਣੇ ਆ। ਲਓ ਜੀ, ਇੰਨੇ ਦਾ ਤਾਂ ਮੋਟਰਸਾਈਕਲ ਵੀ ਨਹੀਂ ਆਉਂਦਾ।
ਇੱਕ ਟਰੈਕਟਰ ਆਪਣੇ ਕੋਲੇ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਹੈਗਾ, ਇਹ ਪਚਾਨਵੇਂ ਮਾਡਲ।
ਠੀਕ ਹੈ ਜੀ,
ਇਹ ਟਰੈਕਟਰ ਦੀ ਵੀ ਤਸੱਲੀ ਹੈ ਫੁੱਲ ਇੰਜਨ ਗੇਅਰ ਦੀ।
ਠੀਕ ਹੈ ਜੀ,
ਇਹ ਟਰੈਕਟਰ ਵੀ ਹਰਿਆਣਾ ਨੰਬਰ ਹੈ ਜੀ, ਪੰਜਾਬ ਦੇ ਵਿੱਚ ਨਾ ਹੋਇਆ।
ਠੀਕ ਹੈ ਜੀ।
ਟਰੈਕਟਰ ਦੀ ਬਾਡੀ ਦਿਖਾ ਦੇ, ਬਾਡੀ ਲਾਈਨ ਦਾ ਪੂਰਾ ਫੁੱਲ ਸਾਫ਼ ਹੈ, ਠੀਕ ਆ।
ਹਾਂਜੀ
ਬਾਕੀ ਸੈਂਸਰੀ ਜਿਵੇਂ ਇਹਦੇ ਬੰਪਰ ਆ, ਲਾਈਟਾਂ ਹਨਾ, ਮਗਰਾਟ ਵੀਰੇ, ਤੇ ਡਿੱਕ ਵਗੈਰਾ ਚੱਲਦਾ ਇਹਦਾ ਚੱਲਦਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਡੈਕ ਚੱਲਦਾ।
ਮੈਂ ਟਰੈਕਟਰ ਦੀ ਨਾ ਤੁਹਾਨੂੰ ਸੈਲਫ ਮਾਰ ਕੇ ਦਿਖਾਉਣਾ ਇੱਧਰ ਦੀ ਇੱਕ ਮਿੰਟ, ਤੇ ਤੂੰ ਇਹਦੀ ਰੇਸ ਕਰਕੇ ਦੇਖੀ ਚੱਲ, ਤੂੰ ਇੱਧਰ ਖੜੀ ਆ ਨਾ, ਮੈਂ ਤੈਨੂੰ ਟਰੈਕਟਰ ਸਟਾਰਟ ਕਰਕੇ ਦਿਖਾਉਣਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਲਓ
ਇਹ ਟਰੈਕਟਰ ਦੀ ਮਾੜਾ ਠੋਕਰ ਦੇਖ ਕਿੰਨੀ ਆ, ਰੇਸ ਕਰਕੇ ਦੇਖ।
ਲਓ ਜੀ, ਲਓ ਜੀ, ਦੇਖੋ, ਬਾਜ ਪੂਰੀ ਚੰਗੀ ਆ ਟਰੈਕਟਰ ਦੀ ਵੀਰੇ, ਤੇ ਸਾਫ਼ ਬਹੁਤ ਪਿਆ ਬਾਈ ਬਾਡੀ ਲਾਈਨ ਦਾ ਹਨਾ।
ਬਿਲਕੁਲ ਸਾਫ ਟਰੈਕਟਰ, ਇੰਜਨ ਗੇਅਰ ਦੀ ਫੁੱਲ ਤਸੱਲੀ ਆ ਬਾਈ ਯਾਰ, ਹਾਲ ਪਾ ਕੇ ਲੈ ਜਾ ਸਕਦੇ ਆ।
ਠੀਕ ਹੈ ਜੀ। ਤੇ ਬਾਈ ਇਹ ਪੰਜਾਬ 'ਚ ਨਾ ਹੋਇਆ ਹੋਇਆ ਐਫ ਐਫ ਹੀ ਆ।
ਨਾ ਹੋਇਆ ਵੇ ਕੀ ਐਫ ਹੀ ਹੈਗਾ।
ਇਹਦੀ ਕੀਮਤ ਬਾਈ ਕੀ?
ਕੀਮਤ ਤਾਂ ਬਾਈ ਇਹਦੀ ਇੱਕ ਲੱਖ ਤੇ ਬਾਈ ਹਜ਼ਾਰ ਹੈ।
ਬਾਕੀ ਮੌਕੇ ਤੇ ਹੋ ਜੂ।
ਹੋ ਜੂ ਬਾਈ, ਤੁਹਾਡੀ ਵੀਡੀਓ ਦਾ ਸਕਰੀਨਸ਼ਾਟ ਦਿਖਾ ਦੇਣ, ਰੇਟ ਦਾ ਕੋਈ ਚੱਕਰ ਨਹੀਂ ਹੈਗਾ, ਆਪਾਂ ਥੋੜੇ ਮਾਰਜਨ ਹੀ ਦੇ ਦਾਂਗੇ।
ਲਓ ਜੀ ਬਾਈ, ਲਓ ਜੀ ਬਾਈ, ਬਾਈ ਕਹਿੰਦਾ ਬਸ ਕੰਮ ਸ਼ੁਰੂ, ਆਪਾਂ ਨਾ ਹੀ ਕਮਾਉਣਾ, ਪੈਸੇ ਤੱਕ ਤਾਂ ਕੋਈ ਬਾਹਲਾ ਮੈਟਰ ਹੀ ਨਹੀਂ।
ਬਸ ਬਸ ਬਸ, ਬਿਲਕੁਲ ਬਿਲਕੁਲ। ਇੱਕ ਟਰੈਕਟਰ ਆਪਣੇ ਕੋਲੇ ਹੈਗਾ ਵੀਰੇ ਅੱਠ ਸੌ ਪਚਵੰਜਾ ਚੌਰਸ ਸੌ ਵਾਲਾ, ਇਹ ਹੈਗਾ ਛਿਆਨਵੇਂ ਮਾਡਲ, ਪੰਜਾਬ ਨੰਬਰ ਹੈ, ਇੰਜਨ ਗੇਅਰ ਦਾ ਜਮਾ ਪੱਕਾ ਟਰੈਕਟਰ ਹੈ।
ਠੀਕ ਹੈ ਜੀ। ਪੰਜਾਬ ਨੰਬਰ। ਹਾਂਜੀ,
ਆ ਟਾਇਰ ਦਿਖਾ ਦੇ ਬਾਈਆਂ ਨੂੰ, ਪੱਕੇ ਟਾਇਰ ਨੇ ਇਹਦੇ ਅਪੋਲੋ ਦੇ।
ਠੀਕ ਹੈ ਜੀ। ਲਓ ਜੀ, ਅਪੋਲੋ ਦੇ ਟਾਇਰ ਨੇ।
ਹਾਂ, ਤੇ ਬਾਕੀ ਜਿਵੇਂ ਬੈਂਪਰ ਲਾਈਟਾਂ ਹਨਾ ਇਹ ਲੱਗਿਆ ਹੋਇਆ।
ਠੀਕ ਹੈ ਜੀ। ਹਾਂਜੀ,
ਇਹਦੀ ਕੀਮਤ ਹੈ ਜਿਹੜੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਠੀਕ ਹੈ ਜੀ। ਲਓ ਜੀ, ਪੰਜਾਬ ਨੰਬਰ ਆ, ਇੱਕ ਲੱਖ ਪੰਤਾਲੀ ਕੀਮਤ ਆ ਤੇ ਸੁੱਕਾ ਪਿਆ ਜਮਾ ਬਾਈ, ਬਾਡੀ ਲਾਈਨ ਦਾ ਪੂਰਾ ਚੰਗਾ ਹਨਾ।
ਠੀਕ ਹੈ। ਹਾਂ, ਬਸ ਰੰਗ ਥੋੜਾ ਜਿਹਾ ਘੱਟ ਆਊ, ਬਾਡੀ ਲਾਈਨ ਦਾ ਸਾਫ਼ ਆ ਟਰੈਕਟਰ, ਬਸ ਬਾਡੀ ਲਾਈਨ ਦਾ ਸਾਫ਼ ਹੈ, ਕੋਈ ਲੀਕ ਸੀਕ ਨਹੀਂ ਹੈਗਾ, ਇੰਜਨ ਗੇਅਰ ਦਾ ਸਹੀ ਹੈ।
ਚਲੋ ਮਾਡਲ ਦੇ ਹਿਸਾਬ ਨਾਲ ਵੀਰੇ ਰੰਗ ਤਾਂ ਚੱਲ ਜੂ, ਬਾਡੀ ਲਾਈਨ ਤੇ ਇੰਜਨ ਗੇਅਰਾਂ ਦੀ ਮੇਨ। ਹਾਂ, ਠੀਕ ਹੈ ਜੀ,
ਠੀਕ ਹੈ, ਤੇ ਇਹਦੇ ਵੀ ਸੰਪਰਕ ਕਰ ਲਿਓ।
ਠੀਕ ਹੈ ਜੀ। ਤੇ ਬਾਕੀ ਹੋਰ?
ਤੇ ਬਾਕੀ ਤੁਹਾਨੂੰ ਇੱਕ ਟਰਾਲਾ ਦਿਖਾ ਦਿੰਦੇ ਆਂਗੇ। ਇਹ ਟਰਾਲਾ ਹੈਗਾ ਨਵੇਂ ਮਾਡਲ ਦਾ, ਠੀਕ ਹੈ, ਅੱਠ ਇੰਚੀ ਦੇ ਵਿੱਚ ਚੈਨਰ ਆ ਗਏ, ਲਿਫਟ ਵਾਲਾ, ਡਬਲ ਟਾਇਰ ਦੇ ਵਿੱਚ ਹੈ।
ਲਓ ਜੀ। ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਕੀਮਤ ਜਿਹੜੀ ਰੱਖੀ ਹੈ ਉਹ ਰੱਖੀ ਹੈ ਇੱਕ ਲੱਖ ਤੇ ਪੰਤਾਲੀ ਹਜ਼ਾਰ।
ਠੀਕ ਹੈ ਜੀ।
ਹਾਂ, ਤੇ ਇੱਕ ਤੁਹਾਨੂੰ ਹਾਂ, ਤੇ ਆਹ ਟਾਇਰ ਦਿਖਾ ਦੇ ਵੀਰੇ, ਦਸ ਦਸ ਨਟੀ ਹੱਬ ਦੇ ਵਿੱਚ ਆ ਗਿਆ।
ਤੇ ਇਹ ਮਤਲਬ ਕਿ ਵੀ ਜਾਲੀ ਸਮੇਤ ਹੀ ਦੇਣਾ ਇਹ ਵੀ। ਠੀਕ ਹੈ ਜੀ। ਇਹ ਦਸ ਨਟੀ ਹੱਬ ਚ ਹੈ। ਟਾਇਰ ਬਈ ਪੱਕੇ ਨੇ ਐਮ ਆਰ ਐਫ ਦੇ, ਟਾਇਰ ਦੇਖ ਸਕਦੇ ਹੋ। ਤੇ ਬੈਕ ਸਾਈਡ ਤੋਂ ਚੈੱਕ ਕਰ ਲਓ, ਟਰਾਲਾ ਪੂਰਾ ਸੋਹਣਾ ਪਿਆ, ਰੰਗ ਰੁੰਗ ਵੀਰੇ ਬਹੁਤ ਸੋਹਣਾ ਕਰਵਾਇਆ ਹੋਇਆ ਨਾ।
ਮੈਂ ਹਾਂ ਹਾਂ ਮੈਂ ਨਵੇਂ ਮਾਡਲ ਦਾ ਆ ਗਿਆ।
ਠੀਕ ਠੀਕ ਹੈ ਜੀ।
ਤੇ ਬਾਕੀ ਫੋਨ ਤੇ ਹੋ ਜੂ ਜੇ ਕੋਈ ਹੋਰ ਗੱਲ ਪੁੱਛਣੀ ਆ ਬਾਈਆਂ ਨੇ ਹਨਾ।
ਬਾਕੀ ਫੋਨ ਨੰਬਰ ਇੱਕ ਵਾਰ ਜ਼ਰੂਰ ਦਿਓ ਜੀ।
ਫੋਨ ਨੰਬਰ ਆਪਣਾ ਉਹੀ ਆ ਬਾਈ ਜਿਹੜਾ ਪੇਜ ਤੇ ਆ ਹਨਾ, ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ।
ਠੀਕ ਹੈ ਜੀ।
ਕੋਈ ਵੀ ਸੰਦ ਵੇਚਣਾ ਕਿਸੇ ਭਰਾ ਨੇ, ਪੰਜ ਤੋਂ ਸੱਤ ਫੋਟੋਆਂ ਪਾ ਦਿਓ ਹਨਾ, ਤੇ ਆਪਣੇ ਨਾਲ ਕਰ ਲਿਓ ਸੰਪਰਕ।
ਹਾਂਜੀ ਹਾਂਜੀ,
ਜਿਹੇ ਜੀ ਮਾਰਕੀਟ ਹੋਈ ਉਹ ਜਿਹਾ ਰੇਟ ਲੈ ਕੇ ਆਪਾਂ ਖਰੀਦ ਲਾਂਗੇ। ਜੇ ਕੋਈ ਆਪਣੇ ਤੋਂ ਸੰਦ ਖਰੀਦਣਾ ਤਾਂ ਵੀ ਸੰਪਰਕ ਕਰ ਲਿਓ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਜੇ ਕੋਈ ਭਰਾ ਨੇੜੇ ਦਾ ਜਾਂ ਦੂਰ ਦਾ, ਆਪਣੀ ਮੰਡੀ ਵੀ ਲਾਉਣੇ ਇੱਥੇ ਬਰਨਾਲਾ ਦੇ ਵਿੱਚ ਤਰਕਸ਼ੀਲ ਚੌਂਕ ਦੇ ਕੋਲ, ਜੇ ਕਿਸੇ ਭਰਾ ਨੇ ਇੱਥੇ ਟਰੈਕਟਰ ਲਾਉਣਾਗਾ, ਜਿਹੜੀ ਇੱਥੋਂ ਵੀਡੀਓ ਪਾਵਾਂਗੇ ਆਪਾਂ, ਉਹ ਉਹਦੀ ਬਿਲਕੁਲ ਫ੍ਰੀ ਹੈ, ਕੋਈ ਪੈਸੇ ਨਹੀਂ ਲੈਂਦੇ ਹੈਗੇ।
ਹਾਂਜੀ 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 ਹਾਂਜੀ। ਲੋ ਜੀ ਬਈ, ਖੁੱਲਾ ਆਫਰ ਕਰਤਾ।
ਠੀਕ ਹੈ।
ਜੇ ਕੋਈ ਬੰਦਾ ਆਪਣੀ ਮੰਡੀ 'ਚ ਵੀਡੀਓ ਪਾਉਂਦਾਗਾ ਜਾਂ ਆਪਣੇ ਨਾਲ ਕੋਈ ਸੰਦ ਸੰਦ ਲੈ ਕੇ ਜਾਂਦਾ ਜਾਂ ਵੇਚਦਾ, ਉਹਦੀ ਵੀਡੀਓ ਫ੍ਰੀ ਆ।
ਹਾਂ, ਸੰਦ ਕੋਈ ਵੀ ਲੈ ਕੇ ਆਉਂਦਾ ਉਹਦੀ ਫ੍ਰੀ ਵੀਡੀਓ ਹੈ।
ਕੱਲੀ ਵੀਡੀਓ ਵੀਡੀਓ ਦੇ ਵੀਰੇ ਪੰਜ ਪੰਜ ਹਜ਼ਾਰ ਰੁਪਇਆ ਲੱਗ ਜਾਂਦਾ, ਵੀਡੀਓ ਫ੍ਰੀ ਕਰਤੀ ਬਾਈ ਨੇ।
ਹੂੰ ਤੇ ਬਾਕੀ ਬਾਈ ਦੇ ਪੇਜ ਨੂੰ ਫੋਲੋ ਕਰਿਓ।
ਠੀਕ ਆ ਬਾਈ ਜੀ,
ਬਾਈ ਦਾ ਧੰਨਵਾਦ ਹਨਾ, ਵੀਡੀਓ ਸ਼ੂਟ ਕੀਤੀ ਹੈ ਬਾਈ ਨੇ।
ਬਹੁਤ ਬਹੁਤ ਧੰਨਵਾਦ ਵੀਰੇ, ਤੁਸੀਂ ਵੀ ਟਾਈਮ ਦਿੱਤਾ।
ਬਾਈ ਦਾ ਫੇਸਬੁੱਕ, ਇੰਸਟਾ ਤੇ YouTube channel subscribe ਕਰ ਲਿਓ। ਤੇ ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰਿਓ।
ਠੀਕ ਹੈ ਜੀ, ਓਕੇ ਬਾਈ।